ਲਓ ਜੀ ਸੱਜਣ ਜੀ, ਸਵੇਰੇ ਸਵੇਰੇ ਤੜਕਸਾਰ ਛੇ ਵਜੇ ਲਾਈਵ ਹੋਣ ਦਾ ਸਬੱਬ ਕੀ ਬਣਿਆ, ਉਸ ਲਾਈਵ ਹੋਣ ਦੇ ਸਬੱਬ ਬਾਰੇ ਮੈਂ ਬਾਅਦ ਚ ਗੱਲ ਕਰਦਾ। ਪਹਿਲਾਂ ਤੁਹਾਨੂੰ ਦੱਸਦਾ ਵੀ ਕੋਟਕਪੂਰਾ ਕਿੱਡਾ ਸੁੰਦਰ ਸ਼ਹਿਰ ਹੈ। ਕੋਟਕਪੂਰੇ ਦੇ ਬੱਤੀਆਂ ਵਾਲੇ ਚੌਂਕ ਵਿੱਚ ਮੈਂ ਖੜ੍ਹਾ ਤੇ ਆਹ ਲਓ, ਪਹਿਲਾਂ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਆਹ ਲਓ, ਇਹਨੂੰ ਬਾਬਾ ਫਰੀਦ ਕਾਲਜ ਆਫ ਨਰਸਿੰਗ ਵੱਲੋਂ ਕਿਸੇ ਸਮੇਂ ਡਾਕਟਰ ਮਨਜੀਤ ਸਿੰਘ ਢਿੱਲੋਂ ਨੇ ਸੁੰਦਰ ਬਣਾਇਆ ਸੀ ਦੋ ਹਜ਼ਾਰ ਬਾਰਾਂ ਜਾਂ ਦੋ ਹਜ਼ਾਰ ਤੇਰਾਂ ਵਿੱਚ, ਤੇ ਅੱਜ ਵੀ ਇਹ ਬਹੁਤ ਵਧੀਆ ਬਣਿਆ ਹੋਇਆ। ਤੇ ਇਸ ਬਾਰੇ ਪਹਿਲਾਂ ਆਹ ਦੇਖ ਲਓ, ਇਹ ਮੁਕਤਸਰ, ਮਲੋਟ, ਅਬੋਹਰ, ਗੰਗਾਨਗਰ ਨੂੰ ਜਾਣ ਵਾਲੀ ਸੜਕ ਹੈ। ਇੱਧਰ ਜਾਂਦੇ ਨੇ ਵਾਹਨ ਤੇ ਇੱਧਰੋਂ ਹੀ ਆਉਂਦੇ ਨੇ। ਕਿੱਡਾ ਸੁੰਦਰ ਦ੍ਰਿਸ਼ ਬਣ ਰਿਹਾ। ਤੇ ਆਹ ਹੈਗਾ ਜੀ ਫਰੀਦਕੋਟ, ਤਲਵੰਡੀ, ਜੀਰਾ, ਤਰਨਤਾਰਨ, ਅੰਮ੍ਰਿਤਸਰ ਤੇ ਫਰੀਦਕੋਟ ਫਿਰੋਜ਼ਪੁਰ ਨੂੰ ਜਾਣ ਵਾਲੀ ਵੀ ਇਹੀ ਸੜਕ ਹੈ। ਇੱਧਰ ਵੀ ਹੁਣ ਦੇਖੋ ਕਿੱਡਾ ਸੋਹਣਾ ਦ੍ਰਿਸ਼ ਬਣਿਆ ਹੋਇਆ। ਤੇ ਆਹ ਜਿਹੜਾ ਹੈਗਾ ਇੱਥੋਂ ਲਾ ਲਓ ਤੁਸੀਂ, ਮੋਗੇ ਤੋਂ ਸੜਕ ਜਲੰਧਰ ਵੀ ਜਾਂਦੀ ਹੈ, ਮੋਗਾ, ਲੁਧਿਆਣਾ, ਚੰਡੀਗੜ੍ਹ ਵੀ ਜਾਂਦੀ ਹੈ, ਜਲੰਧਰ, ਜੰਮੂ ਵੀ, ਇਹ ਉਹ ਸੜਕ ਹੈ। ਤੇ ਆਹ ਜਿਹੜੀ ਹੈ ਜੈਤੋ, ਗੋਨਿਆਣਾ, ਬਠਿੰਡਾ, ਡੱਬਵਾਲੀ, ਸਰਸਾ, ਹਿਸਾਰ, ਦਿੱਲੀ ਨੂੰ ਜਾਣ ਵਾਲੀ ਹੈ। ਇੱਥੇ ਜਿਹੜਾ ਗੰਦਗੀ ਵਾਲਾ ਪਾਣੀ ਹੈ, ਨਾਲੀ ਨਾਲਿਆਂ ਵਾਲਾ ਪਾਣੀ, ਇਹ ਸੜਕਾਂ ਤੇ ਆਇਆ। ਅੱਜ ਦਾ ਨਹੀਂ ਇਹ, ਇਹ ਬਾਰਿਸ਼ ਦਾ ਪਾਣੀ ਨਹੀਂ। ਇਸ ਬਾਰੇ ਆਪਾਂ ਇੱਥੇ ਦੇਖੋ ਫਰੂਟ ਵਿਕਦਾ, ਫਾਸਟ ਫੂਡ ਦੀਆਂ ਦੁਕਾਨਾਂ ਨੇ। ਦੇਸ਼ ਦੀ ਆਜ਼ਾਦੀ ਦੇ ਸਤੱਤਰ ਸਾਲਾਂ ਬਾਅਦ ਵੀ ਗੰਦਗੀ ਚੋਂ, ਗੰਦੇ ਪਾਣੀ ਚੋਂ ਲੰਘ ਕੇ ਇਹਨਾਂ ਦੇ ਗਾਹਕ ਆਉਂਦੇ ਨੇ। ਆਪਾਂ ਦੁਕਾਨਦਾਰਾਂ ਨਾਲ ਗੱਲ ਕਰਾਂਗੇ, ਪਰ ਫਿਰ ਮੈਂ ਦੱਸ ਦਿਆਂ ਵੀ ਕੋਟਕਪੂਰਾ ਸ਼ਹਿਰ ਬਹੁਤ ਵਧੀਆ। ਇਹਦੇ 'ਚ ਆਪਾਂ ਸਰਕਾਰ ਦੀ ਨਾਕਾਮੀ ਗਿਣੀਏ, ਨਗਰ ਕੌਂਸਲ ਦੀ ਨਾਕਾਮੀ ਗਿਣੀਏ, ਸੀਵਰੇਜ ਬੋਰਡ ਦੀ ਨਾਕਾਮੀ ਗਿਣੀਏ ਜਾਂ ਕਿਹੜੇ ਵਿਭਾਗ ਦੀ ਨਾਕਾਮੀ ਗਿਣੀਏ, ਇਹਦੇ ਬਾਰੇ ਤੁਸੀਂ ਕਮੈਂਟ ਕਰੋ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ। ਤੇ ਆਜੋ ਆਪਾਂ ਉੱਥੇ ਚੱਲਦੇ ਹਾਂ। ਲਓ ਜੀ, ਆਪਾਂ ਹੁਣ ਉੱਥੇ ਚੱਲਦੇ ਹਾਂ ਜਿੱਥੇ ਗੰਦੇ ਪਾਣੀ ਚੋਂ ਲੰਘ ਕੇ ਹੀ ਮੈਨੂੰ ਵੀਡੀਓ ਬਣਾਉਣੀ ਪੈਣੀ ਹੈ।
ਪਾਣੀ ਤੋਂ ਬਹੁਤ ਡਰਦੇ ਆ।
ਆਓ ਜੀ।
ਕੀ ਗੱਲ ਹੈ?
ਮੈਂ ਉਸੇ ਕਰਕੇ ਲਾਈਵ ਹੋ ਰਿਹਾ।
ਨਹੀਂ ਨਹੀਂ, ਪਾਣੀ ਤੋਂ ਕਿਉਂ ਡਰ ਲੱਗ ਰਿਹਾ ਇੰਨਾ?
ਨਹੀਂ, ਕੀ ਨਾਮ ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਤਾਂ ਜਤਿੰਦਰ ਸ਼ਰਮਾ ਹੈ, ਅਖਬਾਰ ਵਾਲਾ।
ਜਤਿੰਦਰ ਸ਼ਰਮਾ ਅਖਬਾਰਾਂ ਵਾਲਾ। ਦੇਸ਼ ਦੀ ਆਜ਼ਾਦੀ ਦੇ ਸਤੱਤਰ ਸਾਲਾਂ ਬਾਅਦ ਨਾਲੀ ਨਾਲਿਆਂ ਦਾ ਪਾਣੀ ਸੜਕਾਂ ਤੇ ਜਮ੍ਹਾਂ ਰਹਿੰਦਾ।
ਦੇਖੋ ਜੀ, ਕੋਟਕਪੂਰਾ ਸੱਤਾਂ ਛੱਪੜਾਂ ਦੇ ਦੁਆਲੇ ਵਸਿਆ ਸੀ ਤੇ ਸੱਤ ਹੀ ਛੋਟੀਆਂ ਛੋਟੀਆਂ ਛੱਪੜੀਆਂ ਸੀਗੀਆਂ, ਜਿਵੇਂ ਸੁਰਗਾਪੁਰੀ ਹੋਇਆ, ਹੋਰ ਹੋਇਆ।
ਜੀ। ਜੀ
ਸੱਤਾਂ ਛੱਪੜਾਂ ਦਾ ਜਿਹੜਾ ਹੁਣ ਪੂਰ ਹੋ ਗਿਆ, ਤੇ ਉਦੋਂ ਸ਼ਹਿਰ ਦੀ ਆਬਾਦੀ ਹੁੰਦੀ ਸੀ ਥੋੜੀ, ਤੇ ਹੁਣ ਸਾਰੇ ਪਾਸੇ ਆਬਾਦੀ ਹੋ ਗਈ।
ਤੁਹਾਡੀ ਗੱਡੀ ਆ ਗਈ ਹੈ, ਥੋੜੇ ਸ਼ਬਦਾਂ 'ਚ ਗੱਲ ਕਰੋ।
ਹਾਂ, ਤਾਂ ਤੇ ਇਹ ਇਹਦੇ ਚ ਨਗਰ ਕੌਂਸਲ ਦਾ ਜਾਂ ਸਾਡੇ ਸ਼ਹਿਰ ਦੇ ਜਿਹੜੇ ਮੋਹਤਬਰ ਬੰਦੇ ਆਗੂ ਸੀ, ਐਮ ਸੀ ਸੀ ਜਾਂ ਲੀਡਰ ਸੀ, ਉਹਨਾਂ ਦੀ ਗਲਤੀ ਹੈ। ਇਸ ਸ਼ਹਿਰ ਨੂੰ ਸਿਸਟਮੈਟਿਕਲੀ ਢੰਗ ਨਾਲ ਬਣਾਇਆ ਹੀ ਨਹੀਂ। ਵਾਟਰ ਵਰਕਸ ਵੀ ਚੜ੍ਹਦੇ ਵੱਲ ਨੂੰ ਬਣਾਇਆ ਹੈ।
ਸਿੱਧੇ ਤੌਰ ਤੇ ਕਸੂਰਵਾਰ ਸਰਕਾਰ ਹੈ ਕਿ ਨਗਰ ਕੌਂਸਲ ਹੈ ਕਿ ਟੋਟਲ ਪ੍ਰਸ਼ਾਸਨ, ਆਲ ਪ੍ਰਸ਼ਾਸਨ?
ਪ੍ਰਸ਼ਾਸਨ ਹੈ, ਟੋਟਲ ਪ੍ਰਸ਼ਾਸਨ ਹੈ, ਆਲ ਪ੍ਰਸ਼ਾਸਨ।
ਚਲੋ, ਇਹ ਸਨ ਜੀ ਅਖਬਾਰਾਂ ਵਾਲੇ ਜਤਿੰਦਰ ਸ਼ਰਮਾ ਜੀ। ਤੇ ਆ ਲਓ ਜੀ, ਹੁਣ ਇਸ ਗੰਦੇ ਪਾਣੀ ਚੋਂ ਲੰਘ ਕੇ ਮੈਨੂੰ ਖੁਦ ਨੂੰ ਇਹ ਆ ਲਓ, ਆਹ ਗੰਦਾ ਪਾਣੀ ਹੈ ਜੀ, ਨਾਲੀ ਨਾਲਿਆਂ ਦਾ, ਇਹ ਬਾਰਿਸ਼ ਦਾ ਨਹੀਂ ਪਾਣੀ। ਇੱਥੇ ਇੱਕ ਦੁਕਾਨਦਾਰ ਨੇ, ਆਪਾਂ ਇਹ ਦੁਕਾਨਦਾਰ ਨਾਲ ਗੱਲ ਕਰਾਂਗੇ। ਆਹ ਫਰੂਟ ਵੇਚਦਾ ਇਹ, ਆਪਾਂ ਇਹ ਦੁਕਾਨਦਾਰ ਨਾਲ। ਆਪਣਾ ਕੀ ਨਾਮ ਹੈ ਜੀ?
ਮੇਰਾ ਲਵਲੀ ਜੀ।
ਆ ਲਵਲੀ ਜੀ, ਕਿੰਨਾ ਚਿਰ ਹੋ ਗਿਆ ਤੈਨੂੰ ਦੁਕਾਨ ਕਰਦੇ ਨੂੰ?
ਜੋ ਜੀ ਸੁਰਤ ਸਾਂਭੀ ਹੈ ਜੀ, ਬੁਰਾ ਹਾਲ ਹੀ ਹੈ ਚੌਂਕ ਦਾ ਜੀ।
ਅੱਛਾ, ਚੌਂਕ ਦਾ ਤਾਂ ਬੁਰਾ ਹਾਲ ਹੈ, ਉਹ ਤਾਂ ਮੈਂ ਦੇਖ ਲਿਆ। ਤੇ ਤੁਸੀਂ ਕੋਈ ਇਹਦੀ ਕੰਪਲੇਂਟ ਨਹੀਂ ਕੀਤੀ?
ਬਹੁਤ ਕੰਪਲੇਂਟ ਕੀਤੀ ਹੈ ਜੀ, ਬਹੁਤ ਕਿਹਾ, ਬਸ ਫਾਰਮੈਲਿਟੀ ਜੀ ਕਰਕੇ ਚਲੇ ਜਾਂਦੇ ਆ ਜੀ।
ਇਹ ਨਾਲੀ ਨਾਲਿਆਂ ਦਾ ਪਾਣੀ ਹੈ ਤੇ ਗਾਹਕ ਵੀ ਪ੍ਰਭਾਵਿਤ ਹੁੰਦਾ ਹੋਣਾ,
ਬਸ ਇਕੱਲੇ ਨਾਲੇ ਨਾਲੇ ਦਾ ਪਾਣੀ ਹੈ ਜੀ। ਮੈਂ ਕਹਿੰਦਾ ਜੀ ਗਾਹਕ ਚੜ੍ਹਦਾ ਹੀ ਕੁਛ ਨਹੀਂ, ਬਹੁਤ ਬੁਰਾ ਹਾਲ ਹੈ ਜੀ।
ਗਾਹਕ ਚੜ੍ਹਦਾ ਹੀ ਕੋਈ ਨਹੀਂ। ਆ ਮੁਸ਼ਕ ਮਾਰਦੇ ਪਾਣੀ ਚੋਂ ਕਿਵੇਂ ਲੰਘੇ?
ਮੈਂ ਕਹਿੰਦਾ ਜੀ ਸਾਡੇ ਤੋਂ ਨਹੀਂ ਬੈਠਾ ਜਾਂਦਾ ਇੱਥੇ ਜੀ, ਕਸਟਮਰ ਨੇ ਤਾਂ ਕੀ ਹੋਣਾ ਸਾਡੇ ਕੋਲੇ ਆਉਣਾ ਜੀ।
ਕੀ ਮੰਗ ਕਰਦੇ ਹੋ
ਬਸ ਇਹ ਮੰਗ ਕਰਦੇ ਵੀ ਸਫਾਈ ਕਰਾਈ ਜਾਵੇ, ਨਾਲੇ ਭਰੇ ਪਏ ਆ, ਇਕੱਲਾ ਪਾਣੀ ਆ ਕੱਢ ਕੇ ਚਲੇ ਜਾਂਦੇ ਆ, ਕੋਈ ਸਫਾਈ ਨਹੀਂ ਹੁੰਦੀ, ਕੁਛ ਨਹੀਂ ਹੁੰਦੀ, ਬੁਰਾ ਹਾਲ ਹੈ ਜੀ। ਚੌਂਕ ਦੇ ਵਿੱਚ ਇੰਨੀ ਕੁ ਮਤਲਬ ਗੰਦਗੀ ਆ, ਤੁਹਾਨੂੰ ਦੱਸ ਨਹੀਂ ਸਕਦੇ ਕਿ ਮੇਨ ਚੌਂਕ ਆ, ਇੱਥੋਂ ਹੀ ਸਭ ਬੰਦੇ ਨੇ ਲੰਘਣਾ, ਹਰ ਲੀਡਰ ਨੇ, ਹਰ ਬੰਦੇ ਨੇ ਇੱਥੋਂ ਹੀ ਲੰਘਣਾ, ਇੰਨਾ ਹੀ ਬੁਰਾ ਹਾਲ ਆ, ਤੁਹਾਨੂੰ ਦੱਸ ਨਹੀਂ ਸਕਦੇ।
ਤੁਸੀਂ? ਕਹਿੰਦੇ ਜਦੋਂ ਸੁਰਤ ਸੰਭਾਲੀ ਹੈ, ਕਿੰਨੀ ਉਮਰ ਆ ਤੁਹਾਡੀ?
ਮੇਰੀ ਚੌਂਤੀ ਸਾਲ ਉਮਰ ਹੈ ਜੀ।
ਚੌਂਤੀ ਸਾਲ ਹੈ। ਦਸ ਸਾਲ 'ਚ ਤਾਂ ਸੁਰਤ ਸੰਭਲ ਜਾਂਦੀ ਹੈ, ਚੌਵੀ ਸਾਲ ਤੋਂ ਇਹੀ ਹਾਲ ਹੈ, ਢਾਈ ਦਹਾਕਿਆਂ ਤੋਂ ਇਹੀ ਹਾਲ ਹੈ।
ਮੈਂ ਕਹਿੰਦਾ ਬੁਰਾ ਹਾਲ ਹੈ ਜੀ। ਇੰਨੀ ਖੁਸ਼ੀ ਹੈ ਸਾਨੂੰ, ਵੋਟਾਂ ਪਾਈਆਂ, ਨਵੀਂ ਸਰਕਾਰ ਲਿਆਂਦੀ ਆ, ਪਰ ਕੋਈ ਸੁਣਵਾਈ ਨਹੀਂ, ਕੁਛ ਨਹੀਂ,
ਨਵੀਂ ਸਰਕਾਰ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ।
ਕੋਈ ਸੁਣਵਾਈ ਨਹੀਂ ਕੀਤੀ ਜੀ। ਬਹੁਤ ਬੁਰਾ ਹਾਲ ਹੈ।
ਨਗਰ ਨਗਰ ਕੌਂਸਲ ਨੂੰ ਸ਼ਿਕਾਇਤਾਂ ਕੀਤੀਆਂ
ਤੁਸੀਂ ਤੁਸੀਂ ਇੱਥੋਂ, ਮੈਂ ਕਹਿੰਦਾ ਜੀ ਹਰ ਬੰਦੇ ਨੇ ਸ਼ਿਕਾਇਤਾਂ ਕੀਤੀਆਂ, ਹਰ ਦੁਕਾਨਦਾਰ ਨੇ ਕੀਤੀ ਵੀ ਇੱਥੋਂ ਸ਼ੁਰੂ ਹੋ ਜਾਓ, ਆਹ ਦੇਖੋ ਕਿੰਨਾ ਬੁਰਾ ਹਾਲ ਆ, ਕਿੱਥੇ ਕਸਟਮਰ ਆਊਗਾ, ਕਿੱਥੇ ਕੀ ਸਿਸਟਮ ਬਣੂਗਾ, ਕੋਈ ਗੱਲਬਾਤ ਨਹੀਂ ਜੀ।
ਜੀ? ਕੋਈ ਗੱਲਬਾਤ।
ਬਹੁਤ ਬੁਰਾ ਹਾਲ ਹੈ ਵੀ ਅਸੀਂ ਦੁਕਾਨ ਲਾਉਣ ਲੱਗੇ ਵੀ ਇੰਨੇ ਪਰੇਸ਼ਾਨ ਆ, ਸਾਂਭਣ ਲੱਗੇ ਪਰੇਸ਼ਾਨ ਆ, ਪਰੇਸ਼ਾਨ ਹੀ ਪਰੇਸ਼ਾਨ ਆ ਜੀ। ਆਹ ਦੇਖੋ, ਮੈਂ ਕਹਿੰਦਾ ਜੀ ਬੁਰਾ ਹਾਲ ਹੈ ਜੀ।
ਇਹ ਗੰਦਗੀ ਦੇ ਛਿੱਟੇ ਪੈਂਦੇ ਹੋਣਾ ਜਦੋਂ ਕੋਈ ਵਾਹਨ ਲੰਘਦਾ।
ਤੁਸੀਂ ਇੱਥੋਂ ਸ਼ੁਰੂ ਹੋ ਜਾਓ, ਸਾਡੇ ਕੱਪੜਿਆਂ ਤੋਂ ਕਿੰਨਾ ਬੁਰਾ ਹਾਲ ਹੈ, ਇੱਥੋਂ ਸ਼ੁਰੂ ਹੋ ਜਾਓ, ਆਹ ਦੇਖੋ।
ਲਓ ਜੀ, ਇਹ ਦੁਕਾਨਦਾਰ ਦਾ ਕਹਿਣਾ ਹੈ ਬਈ ਅਸੀਂ ਆਪ ਨਹੀਂ ਇੱਥੇ ਬੈਠ ਸਕਦੇ, ਏਡੇ ਗੰਦਗੀ ਮੁਸ਼ਕ ਮਾਰਦੇ ਪਾਣੀ ਦੇ ਵਿੱਚ, ਤੇ ਗਾਹਕ ਲੰਘ ਕੇ ਕਿਵੇਂ ਆਊਗਾ? ਸੋ ਇੱਕ ਪਾਸੇ ਆਪਾਂ ਕਹਿੰਦੇ ਹਾਂ ਸਰਕਾਰਾਂ ਰੁਜ਼ਗਾਰ ਦੇਣ ਦੇ ਦਾਅਵੇ ਕਰਦੀਆਂ ਨੇ, ਤੇ ਆਹ ਸਾਰੀਆਂ ਦੇਖੋ, ਆਹ ਵੀ ਇਹ ਫਲ ਫਰੂਟਾਂ ਦੀ ਦੁਕਾਨ ਹੈ, ਆਹ ਵੀ ਫਲ ਫਰੂਟਾਂ ਦੀ। ਜਦੋਂ ਇਹ ਜੂਸ ਕੱਢਦੇ ਨੇ ਤੇ ਇਹਨਾਂ ਨੂੰ ਕਿੰਨੀ ਦਿੱਕਤ ਆਉਂਦੀ ਹੋਣੀ ਆ। ਪਰ ਇਹ ਫਾਸਟ ਫੂਡ ਦੀ ਦੁਕਾਨ ਹੈ ਤੇ ਇੱਧਰ ਹੋਰ ਜਿਹੜੇ ਵਾਹਨ ਚਾਲਕ ਨੇ, ਰਾਹਗੀਰ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ, ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਕਿ ਤੁਹਾਡਾ ਇਹਦੇ ਬਾਰੇ ਕੀ ਪ੍ਰਤੀਕਰਮ ਹੈ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਗੁਰਿੰਦਰ ਸਿੰਘ ਕੋਟਕਪੂਰਾ। ਸਤਿ ਸ੍ਰੀ ਅਕਾਲ ਬੁਲਾਉਣ ਤੋਂ ਪਹਿਲਾਂ ਮੈਂ ਦੱਸਦਾ ਵੀ ਇਹ ਜੈਤੋ ਨੂੰ ਜਾਣ ਵਾਲੀ ਸੜਕ ਹੈ ਤੇ ਘੱਟੋ ਘੱਟ ਇੱਕ ਕਿਲੋਮੀਟਰ ਤੱਕ ਇਸੇ ਤਰ੍ਹਾਂ ਨਾਲੇ ਨਾਲੀਆਂ ਭਰੇ ਹੋਏ ਨੇ ਤੇ ਗੰਦਾ ਪਾਣੀ ਸੜਕਾਂ ਦੇ ਉੱਪਰ ਹੈ ਤੇ ਸਕੂਲ ਕਾਲਜ ਜਾਣ ਵਾਲੇ ਬੱਚਿਆਂ ਨੂੰ ਵੀ ਗੰਦੇ ਪਾਣੀ ਚੋਂ ਲੰਘਣਾ ਪੈਂਦਾ, ਗੁਰਦੁਆਰੇ, ਮੰਦਿਰ ਜਾਂ ਬਾਜ਼ਾਰ ਜਾਣ ਮੌਕੇ ਸਾਰਿਆਂ ਨੂੰ ਗੰਦੇ ਪਾਣੀ ਚੋਂ ਲੰਘਣਾ ਪੈਂਦਾ, ਭਾਵੇਂ ਉਹ ਬੱਚੇ ਨੇ, ਬਜ਼ੁਰਗ ਨੇ, ਜਵਾਨ ਨੇ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।